ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਲਓ ਵੀ ਪੰਜਾਬੀਓ, ਅੱਜ ਆਪਾਂ ਆ BS Sohal ਰੁੱਲਾ ਆਟਾ ਚੱਕੀ, ਪਿੰਡ ਕਢਾਣੀ ਕਲਾਂ। ਮਿਸਤਰੀ ਕੁਲਵੰਤ ਸਿੰਘ ਜੀ ਆ ਇਹਨਾਂ ਦਾ ਨੰਬਰ ਆ, ਤੇ ਨੰਬਰ ਮੈਂ ਕਿਹਾ ਪਹਿਲਾਂ ਨੋਟ ਕਰਵਾ ਦਈਏ ਤੁਹਾਨੂੰ, ਮੁੜ ਕੇ ਤੁਹਾਨੂੰ ਫੋਨ ਕਰਨਾ ਹੀ ਪੈਣਾ ਇਹਨਾਂ ਨੂੰ। ਲਓ ਜੀ, ਆਪਾਂ ਆ ਗਏ ਅੰਦਰ। ਇਹ ਆ ਇਹਨਾਂ ਦੀ ਚੱਕੀ, ਜਿੱਥੇ ਤੁਹਾਨੂੰ ਸਭ ਕੁਝ ਹੀ ਮਿਲੂਗਾ: ਆਟਾ, ਸਰ੍ਹੋਂ ਦਾ ਤੇਲ, ਨਾਰੀਅਲ ਦਾ ਤੇਲ, ਹਲਦੀ ਤੇ ਹੋਰ ਵੀ ਕਈ ਚੀਜ਼ਾਂ ਨੇ। ਮਿਸਤਰੀ ਸਾਹਿਬ ਦੱਸਣਗੇ ਆਪਾਂ ਨੂੰ ਵੀ ਇਹ ਕੀ ਕੀ ਇੱਥੇ ਬਣਾਉਂਦੇ ਆ, ਕੀ ਕੀ ਤਿਆਰ ਕਰਦੇ ਆ। ਇਹ ਮਿਸਤਰੀ ਸਾਹਿਬ ਨੇ ਕੁਲਵੰਤ ਸਿੰਘ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਨੇ ਜੀ?
ਬਹੁਤ ਵਧੀਆ ਜੀ।
ਹੋਰ ਠੀਕ ਹੋ ਜੀ?
ਹਾਂਜੀ, ਬਹੁਤ ਵਧੀਆ।
ਹਾਂਜੀ ਮਿਸਤਰੀ ਸਾਹਿਬ, ਇਹ ਦੱਸੋ ਆਪਾਂ ਕੀ ਕੀ ਬਣਾਉਂਦੇ ਆਪਣੇ ਚੱਕੀ ਤੇ?
ਆਪਣੇ ਪਹਿਲੀ ਗੱਲ ਤਾਂ ਇਹ ਆਟਾ ਤਿਆਰ ਹੁੰਦਾ ਕਣਕ ਦਾ।
ਠੀਕ ਹੈ ਜੀ।
GNE college ਜਾਂਦਾ ਆਟਾ।
GNE college ਲੁਧਿਆਣੇ।
ਹਾਂਜੀ।
ਠੀਕ ਹੈ।
ਸਰ੍ਹੋਂ ਦਾ ਤੇਲ, ਨਾਰੀਅਲ ਦਾ ਤੇਲ, ਅਲਸੀ ਦਾ ਤੇਲ, ਹਲਦੀ, ਸਿੰਧਾ ਨੂਣ, ਬਿਸਕੁਟਾਂ ਵਾਲਾ ਆਟਾ, ਦੇਗ ਵਾਲਾ ਆਟਾ, ਇਹ ਸਾਰੀਆਂ ਆਈਟਮਾਂ ਤਿਆਰ ਕਰਦੇ ਹਾਂ।
ਠੀਕ ਹੈ ਜੀ। ਜਿਹੜੇ ਤੁਸੀਂ ਦੱਸਿਆ ਵੀ GNE college, ਜਿਵੇਂ ਹੁਣ ਆਪਣਾ ਮੰਨ ਲਓ 35-40 ਕਿਲੋਮੀਟਰ ਲੁਧਿਆਣਾ ਆਪਾਂ ਨੂੰ ਨਾ ਇੱਥੋਂ, ਤੇ ਉਹ ਫਿਰ ਕਿਵੇਂ ਇੱਥੋਂ ਤੁਸੀਂ ਭੇਜਦੇ ਹੋ? ਹਾਂਜੀ, ਆਪਾਂ ਨੂੰ ਫਿਰ ਆਰਡਰ ਕਿਵੇਂ ਮਿਲਿਆ ਜੀ ਇੱਥੋਂ GNE college ਤੋਂ?
ਮੇਰਾ ਇੱਕ ਮਿੱਤਰ ਸੀਗਾ ਮੇਰਾ, ਉਹਨੇ ਮੇਰਾ ਕੰਟੈਕਟ ਕਰਾਇਆ।
ਠੀਕ ਹੈ।
ਉਸ ਤੋਂ ਬਾਅਦ ਫਿਰ ਕੰਮ ਚੱਲ ਪਿਆ। ਉਹਨਾਂ ਨੂੰ ਆਟਾ ਪਸੰਦ ਲੱਗਿਆ, ਆਟਾ ਉਹਨਾਂ ਦੇ ਵਧੀਆ ਫਿੱਟ ਬੈਠ ਗਿਆ। ਉਸ ਤੋਂ ਬਾਅਦ ਸਾਡਾ ਕੰਮ ਚੱਲਦਾ ਆਉਂਦਾ, ਸਾਨੂੰ ਘੱਟੋ ਘੱਟ 4 ਸਾਲ ਹੋ ਗਏ।
ਤੇ ਦੋਸਤੋ, ਮੈਂ ਤੁਹਾਨੂੰ ਇੱਕ ਗੱਲ ਦੱਸਣੀ ਚਾਹੁੰਦਾ ਵੀ ਮੈਨੂੰ ਜਿੱਦਣ ਦੀ ਅੰਕਲ ਨੇ ਚੱਕੀ ਕਰੀ ਹੈ, ਮੈਂ ਉਦਣ ਦਾ ਹੀ ਤੁਹਾਡੇ ਕੋਲ ਆਉਣਾ ਹੀ ਆਟਾ ਪਿਆ ਹੋਣਾ ਨਾ। ਸਾਡੇ ਘਰਦਿਆਂ ਨੂੰ ਆਟਾ ਹੀ ਨਹੀਂ ਪਸੰਦ ਆਉਂਦਾ ਕਿਤੋਂ। ਅੱਜ ਜਿਵੇਂ ਨਾ ਰੂਲਾ ਲੱਗਿਆ ਹੋਇਆ ਇੱਧਰ ਸਾਹਮਣੇ, ਬਾਕੀ ਉੱਧਰ ਜਾ ਕੇ ਦਿਖਾਉਂਦੇ ਆ ਤੁਹਾਨੂੰ ਅਸੀਂ ਸਫਾਈ ਕਿਵੇਂ ਹੁੰਦੀ ਆਟੇ ਦੀ। ਇੰਨਾ ਤਕੜਾ ਜੁਗਾੜ ਇਹਨਾਂ ਦਾ ਕਰਿਆ ਬਣਾਇਆ ਹੋਇਆ ਸਾਰਾ ਇੱਥੇ। ਤੇ ਯਾਰ, ਤੁਸੀਂ ਸਫਾਈ ਦੇਖੋ ਜੀ ਇੱਥੇ ਜੀ ਆਮ ਚੱਕੀਆਂ ਨਾਲੋਂ। ਆ ਲਓ, ਪਹਿਲਾਂ ਇੱਧਰੋਂ ਆਪਾਂ ਐਂ ਕਰਦੇ ਹਾਂ, ਬਾਹਰੋਂ ਹੀ ਸਟਾਰਟ ਹੁੰਦੇ ਆ। ਦੇਖੋ ਦਫ਼ਤਰ 'ਚ ਸਫਾਈ ਪਹਿਲਾਂ ਤਾਂ, ਤੇ ਫਿਰ ਆ ਦੇਖੋ ਸਾਰੇ ਥੱਲੇ ਸਫਾਈ ਇੱਧਰ ਦੇਖੋ ਲੈ। ਕੋਈ ਇਹ ਨਹੀਂ ਹੈਗਾ ਨਹੀਂ ਚੱਕੀਆਂ ਦੇ ਵਿੱਚ ਚੂਹੇ ਹੀ ਫਿਰਦੇ ਰਹਿੰਦੇ ਆ, ਹੈਂ ਜੀ, ਚੂਹੇ ਹੀ ਫਿਰਦੇ ਰਹਿੰਦੇ ਆ, ਪਰ ਤੁਹਾਡੇ ਕੋਈ ਇਹੋ ਜਿਹੇ ਕੋਈ ਹੈ ਹੀ ਨਹੀਂ ਗੱਲਬਾਤ ਇੱਥੇ, ਹੈ ਨਾ। ਤੇ ਆਹ ਦੇਖੋ ਲੈ ਕਿੰਨੀ ਸਫਾਈ ਆ, ਬਹੁਤ ਹੀ ਜ਼ਿਆਦਾ ਸਫਾਈ ਰੱਖਦੇ ਆ ਇਹ ਆਪਦੀ ਚੱਕੀ ਦੀ, ਤੇ ਬਹੁਤ ਵਧੀਆ ਇਹਨਾਂ ਦਾ। ਤੇ ਆਟਾ ਤਾਂ ਉਹਨਾਂ ਨੂੰ ਆਪ ਹੀ ਪਸੰਦ ਆਉਣਾ, ਜਦੋਂ ਤੁਸੀਂ ਵਧੀਆ ਕੁਆਲਿਟੀ ਦਾ ਮਟੀਰੀਅਲ ਲੈਣਾ, ਫਿਰ ਉਹਨੂੰ ਤਿਆਰ ਕਰਨਾ ਹੈ ਜੀ। ਸਹੀ ਗੱਲ ਆ ਕਿ ਨਹੀਂ?
ਹਾਂਜੀ, ਬਿਲਕੁਲ।
ਜਦੋਂ ਆਪਾਂ
5 ਕਿਲੋ ਦੀ ਪੈਕਿੰਗ ਵੀ ਕਰਦੇ ਹਾਂ, 10 ਕਿਲੋ ਦੀ ਵੀ ਕਰਦੇ ਹਾਂ।
ਅੱਛਾ ਜੀ।
20 ਕਿਲੋ ਦੀ ਪੈਕਿੰਗ ਵੀ ਆ, 50 ਕਿਲੋ ਦੀ ਪੈਕਿੰਗ ਵੀ ਆ।
ਠੀਕ ਹੈ।
ਜਿਸ ਤਰ੍ਹਾਂ ਮਤਲਬ ਅਗਲਾ ਚਾਹੇ ਉਸ ਤਰ੍ਹਾਂ ਪੈਕਿੰਗ ਕਰ ਦਿੰਦੇ ਆ। ਬਾਕੀ ਆਪਣਾ ਤੇਲ ਵਾਲਾ ਸਪੈਲਰ ਵੀ ਲਾਇਆ ਹੋਇਆ ਇੱਧਰ।
ਹਾਂਜੀ, ਆਜੋ ਦਿਖਾਓ।
ਅਲਸੀ ਦਾ ਤੇਲ, ਸਰ੍ਹੋਂ ਦਾ ਤੇਲ, ਨਾਰੀਅਲ ਦਾ ਤੇਲ, ਸਾਰੇ ਤੇਲ ਕੱਢ ਕੇ ਆਪ ਵੇਚਦੇ ਵੀ ਆ। ਜੇ ਕਿਸੇ ਨੇ ਕਢਾਉਣੇ, ਉਹਦੇ ਵੀ ਕੱਢ ਦੇਵਾਂਗੇ।
ਅੱਛਾ।
ਹਾਂਜੀ।
ਇਹ ਆਪਣਾ ਸਪੈਲਰ ਇਹ ਹੈ?
ਹਾਂਜੀ, ਹਾਂਜੀ, ਐਕਸਪੈਲਰ ਆ, ਆਨੰਦ ਵਾਲਿਆਂ ਦਾ ਐਕਸਪੈਲਰ ਲਾਇਆ ਹੋਇਆ ਇਹ।
ਠੀਕ ਹੈ ਜੀ।
ਤੇ ਇੱਧਰ ਆਪਣੇ ਕੋਲ ਤੇਲ ਪਏ ਨੇ ਸਾਰੀਆਂ ਵੈਰਾਈਟੀਆਂ ਦੇ ਡਰੰਮਾਂ ਦੇ ਵਿੱਚ।
ਅੱਛਾ, ਇੱਧਰ ਤੇਲ ਪਏ ਨੇ।
ਸਰ੍ਹੋਂ ਦਾ ਤੇਲ ਆ, ਅਲਸੀ ਦਾ ਤੇਲ, ਇਹ ਨਾਰੀਅਲ ਦਾ ਤੇਲ ਆ ਇਹਨਾਂ ਦੇ ਵਿੱਚ।
ਠੀਕ ਹੈ ਜੀ।
ਅਗਲੇ ਨੂੰ ਪ੍ਰੋਪਰ ਤੋਲ ਕੇ ਦੇਈਦਾ ਜਿੰਨਾ ਅਗਲੇ ਨੂੰ ਲੋੜ ਆ।
ਆਪਾਂ ਯਾਨੀ ਕਿ ਲੀਟਰਾਂ ਹਿਸਾਬ ਨਾਲ ਹੀ, ਆਪਾਂ ਕਿਲੋ ਹਿਸਾਬ ਤੋਲ ਕੇ ਦਿੰਦੇ ਆ ਨਾ?
ਜਿਵੇਂ ਅਗਲੇ ਨੇ ਲੈਣਾ, ਕਿਲੋ ਦੇ ਹਿਸਾਬ ਨਾਲ, ਲੀਟਰ ਦੇ ਹਿਸਾਬ ਨਾਲ, ਜਿਸ ਤਰ੍ਹਾਂ ਵੀ ਅਗਲਾ ਕਹੇ ਉਸ ਤਰ੍ਹਾਂ ਹੀ ਦਿੰਦੇ ਆ।
ਠੀਕ ਹੈ ਜੀ। ਤੇ ਬਾਕੀ ਤੁਸੀਂ ਦੇਖ ਸਕਦੇ ਹੋ ਇਹਨਾਂ ਦਾ ਸਟਾਕ ਰੱਖਿਆ ਕੁਛ ਇੱਥੇ।
ਲੈ ਕੇ ਰੱਖੀ ਦੀ।
ਕਣਕ ਉੱਧਰ ਵੀ ਪਈ ਆ, ਜਮ੍ਹਾਂ ਕਰੀ ਵੀ ਆਪਣੇ ਕੋਲ ਕਣਕਾਂ ਲੈ ਕੇ ਰੱਖੀ ਦੀ ਹੈ, ਜਾਣੀ ਜਿਹੜੇ GNE college ਆਟਾ ਜਾਂਦਾ ਕਣਕ, ਵਾਸਤੇ ਸਪੈਸ਼ਲ ਲੈ ਕੇ ਰੱਖੀ ਦੀ।
ਹਾਂਜੀ, ਹਾਂਜੀ। ਠੀਕ ਆ, ਠੀਕ ਆ ਜੀ। ਤੇ ਬਾਕੀ ਇਹਦਾ ਸਿਸਟਮ ਕੀ ਹੁੰਦਾ ਜੀ, ਆਹ ਚੱਕੀ ਦਾ ਸਾਰਾ ਸਮਝਾਇਓ, ਇੱਧਰੋਂ ਕਿਵੇਂ ਸਟਾਰਟ ਹੁੰਦਾ ਇਹ?
ਇਹ ਰੂਲਾ ਸਾਰਾ।
ਨਹੀਂ, ਸਟਾਰਟ ਪ੍ਰੋਸੈਸ ਕਿੱਥੋਂ ਹੁੰਦਾ, ਕਿਵੇਂ ਹੁੰਦਾ ਸਟਾਰਟ? ਮੰਨ ਲਓ ਤੁਹਾਡੇ ਕੋਲ ਕਣਕ ਆ ਗਈ।
ਹਾਂਜੀ, ਕਣਕ ਆ ਗਈ, ਅਸੀਂ ਇੱਥੇ ਪਾ ਦੇਣੀ ਹੈ।
ਇਹ ਜਿਵੇਂ ਧੋਤੀ ਹੋਈ, ਨਾ ਧੋਤੀ ਦਾ ਉਹਦਾ ਕੀ ਹਿਸਾਬ ਹੁੰਦਾ?
ਧੋਤੀ ਹੋਈ ਅਸੀਂ ਸਿੱਧੀ ਪਾ ਦੇਣੀ ਹੈ।
ਉਹ ਜਿਹੜੀ ਮਤਲਬ ਉਹ ਘਰੇ ਆਪਾਂ ਬੁੜੀਆਂ ਪੀਹਣ ਕਰਿਆ ਹੁੰਦਾ।
ਧੋ ਕੇ ਲਿਆਉਂਦੇ ਨੇ ਜਿਹੜੇ, ਹਾਂਜੀ। ਉਹ ਸਿੱਧੀ ਚੱਕੀਆਂ 'ਚ ਪਾ ਕੇ ਸਿੱਧਾ ਕੱਢ ਦੇਣਾ।
ਯਾਨੀ ਕਿ ਆਹ ਚੀਜ਼, ਆਹ ਚੱਕੀਆਂ ਨੇ, ਇਹਨਾਂ 'ਚ ਪੈਂਦਾ, ਤਿੰਨ ਲੱਗੇ ਨੇ ਜਿਹੜੇ ਇਹ।
ਹਾਂਜੀ।
ਜਿਹੜੀ ਮੰਨ ਲਓ ਹੁਣ ਧੋਤੀ ਨਹੀਂ ਹੁੰਦੀ।
ਮਤਲਬ ਡਰਮਾਂ ਵਾਲੀ ਕਣਕ ਆਉਂਦੀ ਆ। ਹਾਂਜੀ। ਉਹ ਨਿਕਲ ਕੇ ਉਹ ਇਹ 'ਚ ਪਾ ਕੇ, ਹਾਂਜੀ, ਐਸ ਐਲੀਵੇਟਰ ਨੇ ਤਾਂਹ ਲੈ ਜਾਣੀ।
ਠੀਕ ਹੈ।
ਇਹਨੇ ਤਾਂਹ ਲਿਜਾ ਕੇ ਉਹ ਪਾਈਪ ਨੇ ਉਹ ਛਾਨਣੇ ਨੂੰ ਦੇ ਕੇ ਰੂਲਾ ਲਾ ਕੇ ਸਾਫ਼ ਹੋ ਕੇ ਉਹ ਚੱਕੀਆਂ ਨੂੰ ਚਲੀ ਜਾਣੀ ਆ ਵਾਪਸ।
ਇਹਦੇ ਵਿੱਚ ਆ ਜਾਣੀ, ਛਾਣਨਾ ਲੱਗ ਜਾਣਾ।
ਆਹ ਕਲੀਨਰ ਲੱਗਿਆ ਨਾ?
ਹਾਂਜੀ, ਹਾਂਜੀ, ਆਹ ਵਾਲਾ।
ਇਹ ਕਲੀਨਰ ਨੇ ਸਾਫ਼ ਕਰਕੇ ਉਹ ਐਲੀਵੇਟਰ ਨੂੰ ਦੇ ਦੇਣੀ ਆ।
ਉੱਪਰ, ਥੱਲੇ ਉੱਪਰ ਚ ਲੈਂਦੀ ਆ ਉੱਥੇ।
ਉੱਪਰ ਚਲੀ ਗਈ, ਉੱਪਰ ਤੋਂ ਫੇਰ ਥੱਲੇ ਆ ਗਈ।
ਫਿਰ ਆਹ ਦੋ ਚੱਕੀਆਂ ਜਿਹੜੇ ਲੱਗੇ ਹੋਏ ਨੇ ਇਹ।
ਉਹ ਚੱਕੀਆਂ ਦੇ ਵਿੱਚ ਕਣਕ ਪਈ ਪਈ ਆ, ਦੇਖ ਲਓ, ਉਹਦੇ ਵਿੱਚ ਪਤਾ ਲੱਗ ਜੂਗਾ। ਉਹ ਸਾਫ਼।
ਹਾਂਜੀ, ਹਾਂ, ਆਹ ਪਈ ਆ ਕਣਕ ਇਹਦੇ ਵਿੱਚ ਜੀ। ਇਹ ਭਾਈ ਉੱਪਰ ਆਉਂਦੀ ਆ ਉੱਥੋਂ, ਆਹ ਲੱਗ ਕੇ ਛਾਣਨਾ, ਇੱਥੋਂ ਆਹ ਦੇ ਥੱਲੇ ਆ ਜਾਂਦੀ ਆ, ਥੱਲੇ ਫਿਰ ਉੱਪਰ ਜਾਂਦੀ ਆ, ਫਿਰ ਆਹ ਦੋ ਪਾਈਪਾਂ ਨਹੀਂ ਲੱਗੀਆਂ ਨੇ, ਇਹਦੇ ਵਿੱਚ ਉਰੇ ਆ ਜਾਂਦੀ ਆ। ਤੇ ਉਸ ਤੋਂ ਬਾਅਦ ਫਿਰ ਆਹ ਚੱਕੀਆਂ ਵਾਲਾ ਆ ਗਿਆ ਹਨਾ ਜੀ। ਇੱਥੋਂ ਫਿਰ ਆਹ ਦੋਨਾਂ ਦਾ ਇੱਕ ਲੱਗਿਆ ਹੋਇਆ ਉਰੇ ਕੰਬਾਈਨ ਹੈ ਨਾ ਆਹ।
ਆਹ ਦੋਨਾਂ ਚੱਕੀਆਂ ਨੇ ਆਟਾ ਦੇ ਕੇ, ਇਹ ਪਾਈਪ ਰਾਹੀਂ ਜਾ ਕੇ ਮਤਲਬ ਇੱਥੇ ਆਟਾ ਠੰਡਾ ਹੁੰਦਾ।
ਹਾਂਜੀ। ਅੱਛਾ ਜੀ, ਆਹ ਜਿਹੜੇ ਠੀਕ ਹੈ, ਠੀਕ ਹੈ।
ਲੱਗੇ ਵਿੱਚ ਆਟਾ ਠੰਡਾ ਹੋ ਜਾਣਾ। ਇਹਨੇ ਆਟਾ ਠੰਡਾ ਕਰਕੇ ਥੱਲੇ ਛਾਲਣੇ ਨੂੰ ਦੇ ਦੇਣਾ।
ਠੀਕ ਹੈ ਜੀ।
ਛਾਲਣੇ ਨੇ ਛਾਣ ਦੇਣਾ, ਨਹੀਂ ਛਾਣਨਾ ਤਾਂ ਵੀ ਆਪਣੇ ਕੋਲ ਆਟੋਮੈਟਿਕ ਜੁਗਾੜ ਲੱਗਿਆ ਹੋਇਆ, ਆਪਾਂ ਨਹੀਂ ਵੀ ਛਾਣ ਸਕਦੇ।
ਠੀਕ ਹੈ ਜੀ।
ਹਾਂਜੀ, ਜਿਸ ਤਰ੍ਹਾਂ ਡਿਮਾਂਡ ਆ ਬੰਦੇ ਦੀ, ਉਹੀ ਪੂਰੀ।
ਉਹ ਕਈ ਅਗਲਾ ਕਹਿੰਦਾ ਜੀ ਅਸੀਂ ਆਟਾ ਛਾਣਦੇ ਨਹੀਂ, ਕਣੇ ਸਾਨੂੰ ਚਾਹੀਦਾ ਹਨਾ।
ਹਾਂ, ਬਿਲਕੁਲ, ਬਿਲਕੁਲ।
ਇਹ ਦੇਖ ਲਓ ਬਾਈ, ਬਹੁਤ ਵਧੀਆ ਤਰੀਕੇ ਨਾਲ ਇੱਥੇ ਕੰਮਕਾਰ ਹੁੰਦਾ ਚੱਕੀ ਤੇ। ਤੇ ਬਾਕੀ ਤੁਸੀਂ ਆਪ ਦੇਖ ਪਾ ਰਹੇ ਹੋ। ਆਜੋ ਆਪਾਂ ਅੰਦਰ ਵੀ ਦਿਖਾ ਦਈਏ ਮਾੜਾ ਇੱਕ ਵਾਰ ਜੀ। ਆਹ ਦੇਖੋ ਜੀ, ਇਹ ਦਫ਼ਤਰ ਹੈ ਇਹਨਾਂ ਦਾ। ਆਹ ਇੱਥੇ ਤੇਲ ਪਿਆ ਸਾਰਾ ਹੀ, ਇਹ ਸਾਰਾ ਸਰ੍ਹੋਂ ਤੇਲ ਹੀ ਪਿਆ ਨਾ ਜੀ ਇਹ?
ਸਰ੍ਹੋਂ ਦਾ ਤੇਲ 2 ਲੀਟਰ ਦੀ ਪੈਕਿੰਗ, 5 ਲੀਟਰ ਦੀ ਪੈਕਿੰਗ।
ਠੀਕ ਹੈ।
ਹਾਂਜੀ, ਇਹ ਪੈਕ ਤਿਆਰ ਕਰਕੇ ਰੱਖੀ ਦਾ, ਜਦੇ ਅਗਲੇ ਨੂੰ ਫੜਾ ਦਈ ਦਾ।
ਮੈਂ ਵੀ
ਲੀਟਰ ਦੀ ਵੀ ਪੈਕਿੰਗ ਰੱਖੀ ਹੋਈ ਆ ਆਪਣੇ ਕੋਲ।
ਮੈਂ ਤਾਂ ਤੁਹਾਡੇ ਕੋਲੋਂ ਹੀ ਲੈ ਕੇ ਜਾਂਦਾ ਜੀ, ਕਿੰਨੇ ਸਾਲ ਹੋ ਗਏ ਮੈਨੂੰ ਲੈ ਕੇ ਜਾਂਦੇ ਨੂੰ। ਮੈਂ ਹੋਰ ਚੀਜ਼ ਦਿਖਾਉਣਾ ਵੀ ਦੋਸਤੋ ਤੁਹਾਨੂੰ, ਆਹ ਤੇਲ ਨਾ ਗਾੜ੍ਹਾ ਬਹੁਤ ਆ ਇਹ। ਇਹ ਊਈਂ ਨਹੀਂ ਹੈਗਾ ਵੀ ਮਤਲਬ ਜਿਵੇਂ ਆਪਾਂ ਜਦੋਂ ਘਰੇ ਆਪਾਂ ਕੋਈ ਚੀਜ਼ ਬਣਾਉਣਾ, ਤੜਕਾ ਲਾਉਣਾ, ਮੈਂ ਕਹਿੰਦਾ 10 ਘਰਾਂ ਨੂੰ ਪਤਾ ਲੱਗੂ ਵੀ ਹਾਂ ਵੀ ਸਰ੍ਹੋਂ ਤੇਲ ਕੜਾਹੀ 'ਚ ਪੈ ਗਿਆ ਹੈ ਜੀ। ਉਹ ਚੀਜ਼ ਆ ਇਹ। ਆਪਾਂ ਇਹ ਨਹੀਂ ਵੀ, ਅੰਕਲ ਜੀ ਨੂੰ ਮੈਂ ਕਿੱਦਣ ਦਾ ਕਹਿੰਦਾ ਸੀ ਤੁਹਾਡੀ ਵੀਡੀਓ ਬਣਾਉਣੀ ਆ, ਬਣਾਉਣੀ ਆ, ਤੇ ਮੈਂ ਫਿਰ ਮੈਂ ਕਿਹਾ ਅੰਕਲ ਚਲੋ ਅੱਜ ਬਣਾਈਏ। ਤੇ ਬਹੁਤ ਹੀ ਵਧੀਆ ਕੰਮ ਆ, ਇਹੋ ਜਿਹੀ ਕੋਈ ਗੱਲਬਾਤ ਨਹੀਂ। ਆਓ ਤੁਸੀਂ ਇੱਕ ਵਾਰ, ਨੰਬਰ ਮੈਂ ਤੁਹਾਨੂੰ ਪਹਿਲਾਂ ਦੇ ਤਾ ਇਹਨਾਂ ਦਾ। ਤੇ ਜਿਵੇਂ ਆਹ ਦੇਖ ਲਓ, ਸਾਰਾ ਹੁਣ ਆਟਾ ਇਹਨਾਂ ਦਾ ਚੱਲਿਆ GNE college ਲੁਧਿਆਣੇ। ਕਿੰਨੇ ਸਾਲ ਹੋ ਗਏ ਜਾਂਦੇ ਨੂੰ?
4 ਸਾਲ ਹੋ ਗਏ।
4 ਸਾਲ ਹੋ ਗਏ ਜਾਂਦੇ ਨੂੰ। ਉੱਥੇ ਜਿਹੜੇ ਬੱਚੇ ਰੋਟੀ ਖਾਂਦੇ ਆ, ਮਤਲਬ ਅੰਦਰ ਹੋਸਟਲ ਵਗੈਰਾ ਦੇ ਵਿੱਚ, ਸਾਰੇ ਤੁਹਾਡੇ ਆਟੇ ਦੀ ਖਾਂਦੇ ਆ।
ਬਿਲਕੁਲ ਜੀ, ਬਿਲਕੁਲ। ਉਹਨਾਂ ਨੂੰ ਆਟਾ ਹੀ ਸਾਡਾ ਪਸੰਦ ਆ ਗਿਆ।
ਚਲੋ, ਸਾਡੇ ਕਢਾਣੀ ਵਾਲਿਆਂ ਲਈ ਵੀ ਮਾਣ ਦੀ ਗੱਲ ਹੈ ਇਹ, ਹੈ ਨਾ, ਵੀ ਹੁਣ ਬਾਹਰਲੇ ਸਟੂਡੈਂਟ ਵੀ ਉੱਥੇ ਹੈ। ਆਹ ਮੁੰਡਾ ਰੱਖਿਆ ਅੰਕਲ ਜੀ ਦਾ, ਇਹ ਹੈਗਾ ਨਕੋਦਰ ਕੰਨੀ ਦਾ, ਇੱਥੇ ਹੀ ਰਹਿੰਦਾ। ਤੇ ਵੀ ਸਾਡੇ ਪਿੰਡੋਂ ਆਟਾ ਜਾਂਦਾ ਨਾ, ਕਿੰਨੇ ਸਟੂਡੈਂਟ ਉੱਥੇ ਬਾਹਰ ਰਹਿੰਦੇ ਆ ਕੇ ਤੇ ਉਹ ਰੋਟੀ ਖਾਂਦੇ ਤੁਹਾਡੇ ਆਟੇ ਦੀ। ਸਾਨੂੰ ਵੀ ਮਾਣ ਆ ਇਸ ਚੀਜ਼ ਤੇ। ਤੇ ਇੱਕ ਵਾਰ ਦੇਖ ਲਓ ਅੰਕਲ ਜੀ ਚੱਕੀ ਆ, ਤੇ ਮੇਰਾ ਭਰਾ ਜ਼ਰੂਰ ਪਹੁੰਚੋ। ਤੇ ਬਾਕੀ ਆ ਇਹਨਾਂ ਦਾ ਆਹ ਬੋਰਡ ਲੱਗੇ ਹੋਏ ਨੇ, ਕਾਫੀ ਗੱਲਾਂ ਸੋਹਣੀਆਂ ਲਿਖੀਆਂ ਨੇ ਇਹਨਾਂ ਨੇ, ਪੜ੍ਹ ਲਿਓ ਤੁਸੀਂ ਵਿੱਚ ਇਹ।
ਬਹੁਤ ਵਧੀਆ ਲਿਖਿਆ ਹੋਇਆ। ਤੇ ਇੱਕ ਆਹ ਹਲਦੀ ਵੀ ਇਹਨਾਂ ਦੀ, ਇਹ ਹਲਦੀ ਵੀ ਆਪਦੀ ਪੀਂਹਦੇ ਆ ਇੱਥੇ। ਤੇ ਇੱਕ ਵਾਰ ਆਓ ਤੁਸੀਂ ਤੇ ਘਡਾਣੀ ਪਿੰਡ ਦੇ ਨੇੜੇ ਤੇੜੇ ਵਾਲੇ, ਤੇ ਇਹਨਾਂ ਨੂੰ ਸੇਵਾ ਦਾ ਮੌਕਾ ਦਿਓ। ਚਲੋ ਠੀਕ ਹੈ ਅੰਕਲ ਜੀ।
ਓਕੇ ਜੀ, ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।